ਅੱਜ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਲੋਕ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਨਹੀਂ ਇਹਨਾਂ ਦੇ ਕੋਲੇ ਇੱਕ ਕਾਪਾ ਪਾਰਟੀ ਦੀ ਮੰਗ ਹੈ ਉਹਨਾਂ ਤੋਂ ਨਾਰਾਜ਼ ਨੇ ਤੇ ਜੇ ਅਕਾਲੀ ਦਲ ਨੂੰ ਬਚਾਉਣਾ ਹੈ ਮੋਰ ਚੁੜਜੀਤ ਕਰਨਾ ਹੈ ਤਾਂ ਫਿਰ ਸਾਨੂੰ ਲੋਕਾਂ ਦੀਆਂ ਭਾਵਨਾ ਅਨੁਸਾਰ ਚੱਲਣਾ ਪਵੇ ਸਾਡੀ ਇਹ ਬੇਨਤੀ ਹੈ ਵੀ ਸਰਦਾਰ ਸੁਖਬੀ ਸਿੰਘ ਬਾਦਲੂ ਨੂੰ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਕਿਸੇ ਵੀ ਯੋਗ ਵਿਅਕਤੀ ਨੂੰ ਜਿਹੜਾ ਬਣਾ ਦੇਣਾ ਚਾਹੁੰਦਾ ਹੈ ਜਿਨ੍ਹਾਂ ਤੇ ਲੋਕਾਂ ਦਾ ਵਿਸ਼ਵਾਸ ਨੀ ਦੁਆਰੇ ਚੜ੍ਹਿਆ ਜਾਂਦਾ ਉਹਨਾਂ ਚ ਚੋਣਾਂ ਨੂੰ ਲਾਭ ਹੋਵੇ ਸੋਚੇ ਇਲਾਕੇ ਦੀ ਸੰਗਤ ਵੱਲੋਂ ਅਤੇ ਗੁਰਸਾਗਰ ٹرسٹ ਮਸਤਵਾਲਾ ਸਾਹਿਬ ਵਰਗ ਅਕਾਲ ਕਾਲਜ ਕਾਉਂਸਲ ਵੱਲੋਂ ਜੋ ਪਿਛਲੀਆਂ ਐਮਪੀ ਚੋਣਾਂ ਦੇ ਵਿੱਚ ਦੋ ਪੰਥਕ ਸਖਸ਼ੀਤਾ ਸਰਦਾਰ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਚੁਣ ਕੇ ਬੜਾ ਵੱਡਾ ਫਤਵਾ ਦੇ ਕੇ ਪਾਰਲੀਮੈਂਟ 'ਚ ਭੇਜਿਆ ਇਹਨਾਂ ਦੋਨਾਂ ਪੰਥਕ ਸਖਸ਼ੀਤਾ ਨੂੰ ਇਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨ ਦਾ ਅਜ ਇਲਾਕੇ ਦੀ ਸੰਗਤ ਵੱਲੋਂ ਪ੍ਰੋਗਰਾਮ ਰੱਖਿਆ ਤੇ ਮੈਂ ਵੀ ਇਸ ਇਲਾਕੇ ਦਾ ਨਿਮਾਣਾ ਸੇਵਾਦਾਰ ਹੋਣ ਦੇ ਨਾਤੇ ਜਿਹੜਾ ਇਸ ਦੇ ਵਿੱਚ ਮੂਲੀਅਤ ਅਸੀਂ ਸਾਰੇ ਸਾਡੇ ਸਾਥੀ ਅਸੀਂ ਵੀ ਸਾਰੇ ਇਹਦੇ ਵਿੱਚ ਇਹਨਾਂ ਸਖਸ਼ੀਤਾਂ ਨੂੰ ਸਨਮਾਨਿਤ ਕਰਨ ਲਈ ਸਾਰੇ ਇਕੱਠੇ ਹੋਏ ਹਾਂ। ਜੀ ਰਖਾ ਕਿਵੇਂ ਦੇਖ ਲਿਓ ਅਕਾਲੀ ਦਲ ਦੇ ਵਿੱਚ ਜਿਹੜਾ ਫੁੱਟ ਪਈ ਹੋਈ ਆ ਇਹ ਸੁਖਬੀਰ ਸਿੰਘ ਬਾਦਲ ਲਾਉਂਦੇ ਨੇ ਬਾਗੀ ਧੜਾ ਤੁਸੀਂ ਕਹਿ ਰਹੇ ਹੋ ਵੀ ਸੁਖਬੀਰ ਸਿੰਘ ਬਾਦਲ ਗਿੱਧ ਢੇੜੇ ਹੋ ਨੇ ਕਿਵੇਂ ਦੇ ਦੇ। ਦੇਖੋ ਮੈਂ ਇਹੀ ਗੱਲ ਕਹੂੰਗਾ ਵੀ ਤੁਸੀਂ ਪੰਜਾਬ ਦੇ ਲੋਕਾਂ ਦੀ ਭਾਵਨਾ ਨੂੰ ਸਮਝੋ ਅੱਜ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਲੋਕ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਨਹੀਂ ਪਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਜਿਨ੍ਹਾਂ ਦੇ ਕੋਲੇ ਪਾਰਟੀ ਦੀ ਕਮਾਂਡ ਹੈ ਉਹਨਾਂ ਤੋਂ ਨਾਰਾਜ਼ ਨੇ ਤੇ ਜੇ ਅਕਾਲੀ ਦਲ ਨੂੰ ਬਚਾਉਣਾ ਹੈ ਮੁਰਸੁਜੀਤ ਕਰਨਾ ਹੈ ਤਾਂ ਫਿਰ ਸਾਨੂੰ ਲੋਕਾਂ ਦੀਆਂ ਭਾਵਨਾ ਅਨੁਸਾਰ ਚੱਲਣਾ ਪੈਗਾ ਤੇ ਪਾਰਟੀ ਦਾ ਭਲਾ ਨੂੰ ਮੁੱਖ ਰੱਖ ਕੇ ਸਾਡੀ ਇਹ ਹੀ ਬੇਨਤੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਕਿਸੇ ਵੀ ਯੋਗ ਵਿਅਕਤੀ ਨੂੰ ਜਿਹੜਾ ਬਣਾ ਦੇਣਾ ਚਾਹੁੰਦਾ ਹੈ ਕੌਮ ਦੇ ਵਿੱਚ ਬਹੁਤ ਐਸੀਆਂ ਸ਼ਕਤੀਆਂ ਨੇ ਜਿਹੜੀਆਂ ਯੋਗ ਨੇ ਜਿਹੜੀਆਂ ਇਸ ਜ਼ਿੰਮੇਵਾਰੀ ਨੂੰ ਨਿਭਾ ਸਕਦੀਆਂ ਹਨ ਉਹਨਾਂ 'ਚ ਕਿਸੇ ਨੂੰ ਵੀ ਜਿਹੜਾ ਪਾਰਟੀ ਬਣਾ ਸਕਦੀ ਹੈ ਬਾਅਦ ਵਿੱਚ ਜੇ ਲੋਕ ਚਾਹਣਗੇ ਤਾਂ ਉਹ ਦੁਬਾਰੇ ਆ ਸਕਦੇ ਆ ਪਰ ਹਜੇ ਜਿਹੜਾ ਹੈ ਜਿੰਨਾਂ 'ਚ ਲੋਕਾਂ ਦਾ ਵਿਸ਼ਵਾਸ ਨਹੀਂ ਦੁਬਾਰੇ ਜਿੱਤਿਆ ਜਾਂਦਾ ਉਹਨਾਂ 'ਚ ਉਹਨਾਂ ਨੂੰ ਲੰਬੇ ਹਿੱਸੇ ਕਿੰਸਾ ਸਾਹਿਬ ਜੋ ਪਪਾਈ ਮਸਵਾਕੀ ਦੇ ਚਪਾਈ ਆਉਣ ਸਰਜੀ ਕੀ ਆਉਣੀ ਪਤਾ ਲੱਗਾ ਕਿ ਪਹਿਲਾ ਇਹ ਪ੍ਰੋਗਰਾਮ ਨਾਨਕੀਆ ਗੁਰਦੁਆਰਾ ਸਾਹਿਬ ਤੋਂ ਸੀ ਦੇਖੋ ਇਹ ਗੱਲ ਥੋੜੀ ਠੀਕ ਹੈ origianally ਇਹ ਪ੍ਰੋਗਰਾਮ ਨਾਨਕੀਣਾ ਸਾਹਿਬ ਗੁਰਦੁਆਰਾ ਸਾਹਿਬ ਤੇ ਰੱਖਿਆ ਸੀਗਾ ਪਰ ਉੱਥੇ ਇਹ ਪ੍ਰੋਗਰਾਮ ਕਰਨ ਦੀ ਐਸਜੀਪੀਸੀ ਵੱਲੋਂ ਜਿਹੜਾ ਹੈ ਮਨਜ਼ੂਰੀ ਨਹੀਂ ਦਿੱਤੀ ਗਈ ਤੇ ਜਿਹਦੇ ਕਰਕੇ ਫਿਰ ਅਸੀਂ ਇਹ ਇੱਥੇ ਮਸਤੋਣਾ ਸਾਹਿਬ ਜਿਹੜਾ ਇਹ ਪ੍ਰੋਗਰਾਮ ਕਰ ਰਹੇ ਆ ਲੋਕ ਗਲਤ ਹੈ ਵੀ ਕਿਤੇ ਵੀ ਚਾਹੇ ਅ ਨਾਨਕਿਆਣਾ ਸਾਹਿਬ ਹੋਵੇ ਚਾਹੇ ਮਰਤੂੜਾ ਸਾਹਿਬ ਸਾਨੂੰ ਕੋਈ ਸੰਗਤ ਨੂੰ ਕੋਈ ਫਰਕ ਨਹੀਂ ਦੋਨੇ ਹੀ ਜਿਹੜੀਆਂ ਇਹ ਬਹੁਤ ਇਲਾਕੇ ਦੀਆਂ ਸੰਸਥਾਵਾਂ ਤੇ ਜਾਂ ਇਹ ਗੁਰੂ ਘਰ ਨੇ ਜਿੱਤੇ ਅਥਾ ਸ਼ਰਧਾ ਹੈ ਲੋਕਾਂ ਨੂੰ ਤੋਂ ਦੋਨਾ ਤੇ ਕਿਤੇ ਵੀ ਹੋ ਜਾਂਦਾ ਪਰ ਇਹ ਦੁਖ ਦੀ ਗੱਲ ਹੈ ਵੀ ਐਸਡੀਪੀਸੀ ਜਿਹੜੀ ਸਾਡੀ ਇੱਕ ਸਰਮੌਰ ਸੰਸਥਾ ਹੈ ਜਿਹੜੀ ਆਪਦੇ ਆਪ ਨੂੰ ਪੰਥ ਦੀ ਨੁਮਾਇੰਦਗੀ ਜਿਹੜੀ ਕਰਨ ਵਾਲੀ ਸੰਸਥਾ ਕਹਿੰਦੀ ਹੈ ਉਹਨਾਂ ਵੱਲੋਂ ਜਿਹੜਾ ਐਸੇ ਸਮਾਗਮ ਨੂੰ ਨਾ ਹੋਣ ਦੇਣਾ ਇਹ ਇਹ ਇੱਕ ਬੜੀ ਚਿੰਤਾ ਦਾ ਵਿਸ਼ਾ ਹੈ ਬੜੀ ਦੁੱਖ ਦੀ ਗੱਲ ਹੈ। ਢੀਂਡ ਸਾਹਿਬ ਜਦੋਂ ਤੁਹਾਡਾ ਰਲੇਮਾ ਹੋਇਆ ਸੀ ਇਕਾਲੀ ਦਲ ਦੇ ਵਿੱਚ ਢੂੰਡਾ ਸਾਹਿਬ ਉਹ ਕਹਿੰਦੇ ਨੇ ਪਰ ਹਾਰਨ ਤੋਂ ਬਾਅਦ ਪ੍ਰੈਸ ਕਾਨਫਰੈਂਸ ਕਰਦੇ ਨੇ ਕਿ ਸਾਨੂੰ ਸਰਦੇਵ ਸਿੰਘ ਢੀਂਡ ਸਾਹਿਬ ਐਂਡ ਗਰੁੱਪ ਨੇ ਹਰਾਇਆ। ਦੇਖੋ ਗੱਲ ਸੁਣੋ ਫਿਰ ਜੇ ਅਸੀਂ ਹਰਾਇਆ ਚਲੋ ਉਹਨਾਂ ਦਾ ਹੀ ਮੰਨੀ ਫਿਰ ਉਹਨਾਂ ਦੇ ਆਪ ਦੇ ਪੱਲੇ ਕੀ ਹੈ? ਜੇ ਉਹ ਕਹਿੰਦੇ ਵੀ ਇਹਨਾਂ ਨੇ ਨਹੀਂ ਹਰਾਇਆ ਫਿਰ ਆਪਦੇ ਇਸ ਬਨਾ ਤੇ ਚੋਣ ਲੜੀ ਉਹਨਾਂ ਨੇ। ਇੱਕ ਪਾਸੇ ਤਾਂ ਕਹਿੰਦੇ ਵੀ ਸਾਡੇ ਨਾਲੋਂ ਸਭ ਤੋਂ ਮਜ਼ਬੂਰ ਮਜ਼ਬੂਤ ਕੈਂਡੀਡੇਟ ਇਕਵਾਲ ਸਿੰਘ ਝੁੰਨਾ ਸੀ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਪ੍ਰੈਸ ਉਹਦੇ ਵਿੱਚ ਕਿਹਾ ਵੀ ਅਸੀਂ ਸਾਰਿਆਂ ਦੀ ਰਾਏ ਲਈ ਉਹਨਾਂ ਨੇ ਕਿਹਾ ਜੀ ਸਭ ਤੋਂ ਮਜ਼ਬੂਤ ਕੈਂਡੀਡੇਟ ਨੇ ਅਸੀਂ ਤਾਂ ਸਮਾਂ ਕਿਸੇ ਰੂਪ ਚ ਵਿਰੋਧ ਵੀ ਨਹੀਂ ਕੀਤਾ ਅਸੀਂ ਤਾਂ ਘਰੇ ਬੈਠੇ ਰਹੇ ਤੇ ਹੁਣ ਉਹਨਾਂ ਦਾ ਇਹ ਇਲਜ਼ਾਮ ਲਾਉਣਾ ਸਿਰਫ ਇੱਕੋ ਹੀ ਜਿਹੜੀਆਂ ਗੱਲ ਦਰਸਾਉਂਦਾ ਵੀ ਉਹ ਆਪਣੀ ਹਾਰ ਦਾ ਠਿਕਰਾ ਜਿਹੜਾ ਹੈ ਉਹ ਸਾਡੇ 'ਤੇ ਸਿਰ ਪੰਨ ਰਹੇ ਨੇ ਇਸ ਤੋਂ ਬਾਅਦ ਕੁਝ ਨਹੀਂ ਅਸਲ ਦੇ ਵਿੱਚ ਲੋਕਾਂ ਨੇ ਸੁਖਵੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਨਕਾਰਿਆ ਇਹ ਚੋਣਾਂ ਵਿੱਚ ਹੋਰ ਕੋਈ ਗੱਲ ਨਹੀਂ ਨਹੀਂ ਅਕਾਲੀ ਦਲ ਜਿਹੜੀ ਹੈ ਨੂੰ ਕਦੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਇੰਨੀਆਂ ਘੱਟ ਵੋਟਾਂ ਨਹੀਂ ਪਈਆਂ ਜਿਹੜੀਆਂ ਅੱਜ ਇਹਨਾਂ ਨੂੰ ਪਈਆਂ ਉਹਦੇ ਵਿੱਚ ਨਾ ਤਾਂ ਮੈਂ ਕਹਾਂਗਾ ਵੀ ਚੁੰਦਾ ਸਾਹਿਬ ਦਾ ਵਿਰੋਧ ਦੇਣਾ ਕਿਸੇ ਹੋਰ ਦਾ ਨਾ ਹੀ ਸਾਡਾ ਵਿਰੋਧ ਕਰਨ ਨਾਲ ਇੰਨਾ ਫਰਕ ਪੈ ਸਕਦਾ ਇਹ ਲੋਕਾਂ ਵੱਲੋਂ ਪਾਰਟੀ ਦੀ ਲੀਡਰਸ਼ਿਪ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਨਕਾਰਨਾ ਵੱਡਾ ਜਿਹੜਾ ਹੈ ਕਾਰਨ ਹੈ ਜਿਹਦੇ ਕਰਕੇ ਵੋਟਾ ਨਹੀਂ ਪਈ ਸਰ ਦਸੰਬਰ ਮਹੀਨੇ ਵਿੱਚ ਐਸਜੀਪੀਸੀ ਦੀਆਂ ਚੋਣਾਂ ਆਦੀਆਂ ਨੇ ਕੀ ਲੱਗਦਾ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ ਕੋਈ ਅਸੀਂ ਤਾਂ ਬੇਨਤੀ ਕਰਾਂਗੇ ਵੀ ਚੋਣਾਂ ਕਰਾਈਆਂ ਜਾਣ ਕਿਉਂਕਿ ਹੁਣ ਤਾਂ ਹਰ ਸਾਲ ਜਿਹੜੀ ਚੋਣ ਹੁੰਦੀ ਹੈ ਪ੍ਰਧਾਨ ਦੀ ਚੋਣ ਮੌਜੂਦਾ ਐਸਜੀਪੀਸੀ ਮੈਂਬਰ ਚੋਣ ਕਰਦੇ ਆ ਉਹ ਲੋਕਾਂ ਦੀ ਜਿਹੜੀ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦੇ ਕਿਉਂਕਿ ਉਹ ਅੱਜ ਤੋਂ ਤਕਰੀਬਨ ਹੁਣ ਤੱਕ 12-13 ਸਾਲ ਹੋ ਗਏ ਇਲੈਕਸ਼ਨ ਹੋਏ ਨਹੀਂ ਇਸ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਤੇ ਇਹਨੇ ਲੰਬੇ ਸਮੇਂ ਦੇ ਵਿੱਚ ਚੋਣ ਨਾ ਹੋਣਾ ਇਹ ਚਿੰਤਾ ਦਾ ਵਿਸ਼ਾ ਅਸੀਂ ਤਾਂ ਬੇਨਤੀ ਕਰਾਂਗੇ ਵੀ ਜਲਦੀ ਤੋਂ ਜਲਦੀ ਚੋਣ ਹੋ ਜਾਣੀ ਚਾਹੀਦੀ ਹੈ ਦਸੰਬਰ ਦੇ ਵਿੱਚ ਹੀ ਹੁੰਦੀ ਹੈ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ ਇਹ ਲੋਕ ਆਪਣੀ ਨੁਮਾਇੰਦਾ ਆਪਣੇ ਨੁਮਾਇੰਦਿਆਂ ਨੂੰ ਚੁਣ ਕੇ ਐਸਜੀਪੀਸੀ ਵਿੱਚ ਭੇਜ ਸਕਣ ਇਹ ਉਹਨਾਂ ਨੂੰ ਹੱਕ ਮਿਲਣਾ ਚਾਹੀਦਾ ਜਦੋਂ ਤੱਕ 2.5 ਸਾਲ ਦਾ ਸਮਾਂ ਹੋ ਗਿਆ ਕੰਮ ਨਹੀਂ ਕੀਤਾ ਕਿਸ ਤਰ੍ਹਾਂ ਦੇਖੋ ਕਰ ਰਹੇ ਹੋ ਦੇਖੋ ਸਰਕਾਰ ਦੀ ਕਾਰਗੁਜ਼ਾਰੀ ਜ਼ੀਰੋ ਹੈ ਆਪਾਂ ਇੱਥੇ ਬੈਠੇ ਆਂ ਮਸਤਵਾਨ ਸਾਹਿਬ ਇੱਥੇ ਦੀ 2 ਸਾਲ ਦੇ ਕਰੀਬ ਸਮਾਂ ਹੋ ਗਿਆ ਮੁੱਖ ਮੰਤਰੀ ਮੈਨੂੰ ਨਹੀਂ ਪੱਤਰ ਰੱਖਿਆ ਕੌਣ ਕੀ ਪ੍ਰੋਬਲਮ ਹੈ ਕਿਉਂ ਨਹੀਂ ਜਿਹੜਾ ਹੈ ਮੈਡੀਕਲ ਕਾਲਜ ਬਣਾ ਰਹੇ ਹੇ ਸੰਤਤਰ ਸਿੰਘ ਜੀ ਦੇ ਨਾਂ ਤੇ ਅਸੀਂ ਟਰਸਟ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਹੈ ਉਹਨਾਂ ਨੂੰ ਜਿਹੜੀ ਜਗ੍ਹਾ ਤੇ ਉਹਨਾਂ ਨੇ ਨਹੀਂ ਪੱਤਰ ਰੱਖਿਆ ਉਹਦੇ ਵਾਸਤੇ ਵਿੱਚ ਲਿਖ ਕੇ ਦੇਤਾ ਜੇ ਤੁਸੀਂ ਜੇਹੀ ਕੋਰਟ ਦਾ ਜਿਹੜਾ ਡਿਸਪੂਟ ਹੈ ਉਹਦੇ ਵਿੱਚੋਂ ਜੇ ਕੋਰਟ ਕੱਢਦਾ ਸਾਨੂੰ ਕੋਈ ਇਤਰਾਜ਼ ਨਹੀਂ ਇੱਥੇ ਬਣਾ ਦਿੱਤਾ ਜਾਵੇ। ਇਹਦੇ ਨਾਲ ਨਾਲ ਅਸੀਂ ਹੋਰ ਵੀ ਕਰਦਾ ਵੀ ਇੱਕ ਨਵੀਂ ਜਗ੍ਹਾ ਵੀ ਅਸੀਂ ਜਿਹੜੀ ਮੇਨ ਰੋਡ ਦੇ ਉੱਤੇ ਉਹਦਾ ਵੀ ਮਤਾ ਪਾ ਕੇ ਟਰਸਟ ਨੇ ਦਿੱਤਾ ਵੀ ਉਹ ਜਿਹੜੇ ਜਗ੍ਹਾ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਬਣਾ ਦਿੱਤਾ ਜਾਵੇ। ਤਾਂ ਹੁਣ ਤਾਂ ਦੋ ਆਪਸ਼ਨਾਂ ਨੇ ਉਹਨਾਂ ਕੋਲੇ ਕਿਸੇ ਨੂੰ ਵੀ ਐਕਸਾਈਜ਼ ਕਰ ਸਕਦੇ ਨੇ ਸਰਕਾਰ ਚਾਹੇ ਤਾਂ ਨਵੀਂ ਜਗ੍ਹਾ ਵੀ ਅਕਵਾਇਰ ਜਿਹੜੀ ਜਗ੍ਹਾ ਡਿਸਪੂਟ ਆ ਉਹ ਵੀ ਅਕਵਾਇਰ ਕਰ ਸਕਦੇ ਨੇ ਜੇ ਉੱਥੇ ਬਣਾਉਣਾ ਚਾਹੁੰਦੇ ਨੇ। ਜੇ ਐਸਜੀਪੀਸੀ ਨਹੀਂ ਮੰਨਦੀ। ਚਲੋ ਮੈਂ ਐਸਜੀਪੀਸੀ ਦੇ ਛੱਡ ਦੋ। ਟਰਸਟ ਨੇ ਤਾਂ ਲਿਖ ਕੇ ਦਿੱਤਾ ਚਲੋ ਐਸਜੀਪੀਸੀ ਨਹੀਂ ਮੰਨਦੀ ਉਹ ਜਿਹੜਾ ਕ ਅਕਵਾਇਰ ਕਰ ਲੈ ਤੋ ਸਿਰਫ ਸਿਆਸਤ ਕਰ ਰਹੇ ਨੇ ਹੋਰ ਇਸ ਤੋਂ ਵੱਧ ਕੁਝ ਨਹੀਂ ਹੈ ਪੰਜਾਬ ਦੇ ਅੱਜ ਜੋ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਆ ਜੋ ਕ੍ਰਾਈਮ ਜਿਸ ਤਰ੍ਹਾਂ ਵੱਧ ਰਿਹਾ ਹੈ ਜਿਸ ਤਰ੍ਹਾਂ ਨਸ਼ਾ ਵੱਧ ਰਿਹਾ ਹੈ ਪੰਜਾਬ ਦੇ ਵਿੱਚ ਇਹ ਇਸ ਤੋਂ ਜਿਹੜਾ ਹੈ ਵੱਧ ਚਿੰਤਾ ਦੀ ਕੋਈ ਗੱਲ ਨਹੀਂ ਜਿਹੜਾ ਮੁੱਖ ਮੰਤਰੀ ਨੇ ਉਹ ਕੇਜਰੀਵਾਲ ਵੱਲ ਦਿੱਲੀ ਦੀ ਸਰਕਾਰ ਵੱਲ ਝਾਕੀਆਂ ਦੇ ਨੇ ਵੀ ਕੀ ਇਸ਼ਾਰਾ ਸਾਨੂੰ ਕਰਨਗੇ ਫਿਰ ਅਸੀਂ ਕਾਰਵਾਈ ਕਰਾਂਗੇ ਉਹਨਾਂ ਕੋਲ ਮੰਤਰੀ ਆਪ ਦੇ ਮਰਜ਼ੀ ਦੇ ਬਣਾਉਣ ਦਾ ਅਧਿਕਾਰ ਨਹੀਂ ਉਹਨਾਂ ਨੂੰ ਕੋਈ ਵੱਡੇ ਫੈਸਲੇ ਕਰਨ ਦਾ ਮੁੱਖ ਮੰਤਰੀ ਕੋਲ ਅਧਿਕਾਰ ਨਹੀਂ ਤੇ ਫੇਰ ਲੋਕਾਂ ਨਾਲ ਧੋਖਾ ਹੋਇਆ ਲੋਕਾਂ ਦੇ ਫਤਵੇ ਨਾਲ ਜੇ ਤੁਹਾਨੂੰ ਨਹੀਂ ਤਾਂ ਮੁੱਖ ਮੰਤਰੀ ਬਦਲੋ ਕਿਉਂ ਤੁਸੀਂ ਸੈਂਟਰ ਵਾਲੇ ਜਿਹੜੇ ਇਹਨਾਂ ਦੀ ਪਾਰਟੀ ਹੈ ਕਿਉਂ ਇਸ ਤਰੀਕੇ ਨਾਲ ਸਰਕਾਰ ਨੂੰ ਵੀ ਖੱਜਲ ਖਵਾਰ ਕਰ ਰਹੇ ਪੰਜਾਬ ਦੇ ਲੋਕਾਂ ਨੂੰ ਵੀ ਖਰਾਬ ਕਰ ਰਹੇ ਨੇ ਦੇਖੋ ਇਹ ਇਸ ਗੱਲ ਜੋੜ ਦੇ ਵਿੱਚ ਚਾਹੇ ਕੋਈ ਵੀ ਗੜ ਜੋੜ ਹੈ ਬਾਲਾ ਨੰਬਰ ਸਮਾਂ ਨਹੀਂ ਚੱਲਦਾ ਕਿਉਂਕਿ ਪਾਸ ਪਾਸ ਦੀ ਲੱਕੜ ਕੱਟੀ ਹੋਈ ਹੈ ਇਹਨਾਂ ਦਾ ਸਿਰਫ ਨਿਸ਼ਾਨਾ ਇਹਨਾਂ ਸੀ ਵੀ ਅਸੀਂ ਜਿਹੜਾ ਹੈ ਆਪਣੀ ਖਲ ਕਿਵੇਂ ਬਚਾਈਏ ਕਿ ਸਾਡੇ ਅਸੀਂ ਆਪਣੀਆਂ ਸੀਟਾਂ ਵੱਧ ਤੋਂ ਵੱਧ ਕਿਵੇਂ ਜਿੱਤ ਸਕਦੀਆਂ ਤੇ ਅਸੀਂ ਦੂਜੇ ਦਾ ਫਾਇਦਾ ਲੈ ਕੇ ਕਿਵੇਂ ਅੱਗੇ ਵੱਧ ਸਕਦੀਏ ਪਰ ਉਹਦੇ ਵਿੱਚ ਹੁਣ ਸਫਲ ਨਹੀਂ ਹੋਏ ਇਹ ਦਿੱਲੀ ਚੋਂ ਇੱਕ ਵੀ ਸੀਟ ਨਹੀਂ ਮਿਲੀ ਤਾਂ ਫਿਰ ਇਹਨਾਂ ਦਾ ਆਪੀ ਸੁਭਾਵਕ ਸੀ ਕਿਉਂਕਿ ਇਹਨਾਂ ਦੀ ਸਿਧਾਂਤਕਤਾ ਕੋਈ ਜਿਹੜਾ ਘੜਚੋੜ ਹੈ ਨਹੀਂ ਤਾਂ ਮੌਕਾ ਪ੍ਰਸਤੀ ਦਾ ਘੜਚੋੜ ਹੈ ਉਹ ਆਪ ਸੁਭਾਵਕ ਸੀ ਵੀ ਟੁੱਟੇਗਾ ਫੋਟੋ ਟਕੇ ਆ ਉਹ ਤਾਂ 2 ਮਹੀਨੇ ਵੀ ਨਹੀਂ ਕਟਿਆ ਜੇ ਅੰਦਰ ਜਿਵੇਂ ਨੀ ਚੋਲ ਵੜੇ ਲੋਕਾਂ ਨੂੰ ਰਿਜ਼ਰਵ ਕਰਿਆ ਨੇ ਕਿ ਸੰਗਲ ਦਾ ਉੱਥੇ ਵੀ ਇੱਕ ਇੱਕ ਰਾਏਚ ਬਣਾ ਲੈਣਗੇ ਕੋਈ ਨਹੀਂ ਦੇਖੋ ਉਹ ਤਾਂ ਇਹ ਗੱਲਾਂ ਦਾ ਕੋਈ ਬਾਲੀ ਇਹ ਲੋਕਾਂ ਦੇ ਮੁੱਦੇ ਨਹੀਂ ਮੈਂ ਤਾਂ ਕਹਾਂਗਾ ਮੁੱਖ ਮੰਤਰੀ ਸਾਹਿਬ ਨੂੰ ਲੋਕਾਂ ਦੇ ਮੁੱਦਿਆਂ 'ਤੇ ਧਿਆਨ ਦੇਣਾ ਚਾਹੀਦਾ ਲੋਕਾਂ ਨਾਲ ਜਿਹੜੀਆਂ ਅੱਜ ਬੇਰੁਜ਼ਗਾਰੀ ਦਾ ਇਸ਼ੂ ਹੈ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੈ ਵੱਧ ਰਹੇ ਜੁਰਮ ਦਾ ਹੈ ਉਹਨਾਂ ਚੀਜ਼ਾਂ 'ਤੇ ਧਿਆਨ ਦੇ ਕੇ ਉਹ ਢਲ ਪਾਉਣ ਚਾਹੀਦੇ ਕਿੱਥੇ ਰਹਿੰਦੇ ਮੁੱਖ ਮੰਤਰੀ ਨੇ ਸਾਨੂੰ ਇਹਦੇ ਨਾਲ ਕੋਈ ਨਹੀਂ ਪਮਾਚਾਰ ਦਾ ਹੋਰ ਰਹਿਣ ਲੱਪਣ ਇਹ ਇਹ ਕੋਈ ਸਾਡਾ ਇਸ਼ੂ ਨਹੀਂ ਹੈ ਅਸੀਂ ਤਾਂ ਚਾਹੁੰਦੇ ਆ ਵੀ ਜਿਸ ਮਕਸਦ ਲਈ ਲੋਕਾਂ ਨੇ ਚੁਣਿਆ ਉਹਦੇ ਮੁਤਾਬਕ ਕੰਮ ਕਰਨ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਪੰਜਾਬ ਨੂੰ ਚੰਗਾ ਪ੍ਰਸ਼ਾਸਨ ਦੇਣ ਜਿਹੜੀ ਅੱਜ ਤੱਕ ਕੁਝ ਜਿਹੜਾ ਹੈ ਮੈਨੂੰ ਨਹੀਂ ਲੱਗ ਰਿਹਾ ਵੀ ਕੋਈ ਅੱਜ ਤੱਕ ਜਿਹੜਾ ਪ੍ਰਸ਼ਾਸਨ ਇਹ ਲੋਕਾਂ ਨੂੰ ਚੰਗਾ ਦੇ ਸਕੇ ਨੇ ਯਾਰ ਕੋਈ ਵਧੀਆ ਕੋਈ ਫੈਸਲੇ ਕਰ ਸਕਿਆ ਅੱਜ ਤੱਕ ਨਹੀਂ